ਇਹ 15 ਹਲ ਨੇ ਬਈ, ਫੋਲਡਿੰਗ ਵਾਲੇ ਹਲ ਨੇ, ਇਹ ਖੁੱਲ੍ਹ ਜਾਂਦੇ ਆ ਤੇ ਫੋਲਡ ਹੋ ਜਾਂਦੇ ਆ, ਹਨਾ। ਤੇ ਇਹ ਬਣੇ ਹੋਏ ਨੇ ਨਿਊ ਮਾਲਵਾ ਵਾਲਿਆਂ ਦੇ। ਕੰਡੀਸ਼ਨ ਦਿਖਾ ਦੇ, ਪੂਰੇ ਹੈਵੀ ਹਲ ਨੇ। ਇਹ 13 ਪੋਰੀ ਦੀ ਜ਼ੀਰੋ ਡਰਿੱਲ ਆ ਬਈ। ਇਹ ਬਣੀ ਹੋਈ ਹੈ ਨਿਊ ਪੰਜਾਬ ਐਗਰੋਟੈਕ ਵਾਲਿਆਂ ਦੀ, ਤਲਵੰਡੀ ਰੋਡ ਨੀਅਰ ਮਾਡਰਨ ਜੇਲ੍ਹ ਫਰੀਦਕੋਟ ਵਾਲਿਆਂ ਦੀ, ਹਨਾ। 24 ਮਾਡਲ ਟਰੈਕਟਰ ਹੈ ਇਹ, ਇਹਦਾ ਬਠਿੰਡੇ ਦਾ ਨੰਬਰ ਹੈ, ਇਹ ਪਹਿਲੀ ਪਾਰਟੀ ਦੇ ਨਾਮ ਹੈ ਤੇ ਚੱਲਿਆ ਹੋਇਆ ਸਿਰਫ ਇਹ 270 ਘੰਟੇ। ਆ ਸਾਰਾ ਟਰੈਕਟਰ 270 ਘੰਟੇ ਦੇਖ ਲੈ। ਇਹਦਾ ਪੰਜਾਬ ਦਾ ਨੰਬਰ ਹੈ, ਫਸਟ ਪਾਰਟੀ ਦੇ ਨਾਮ ਹੈ। ਦੀਂਹਦੇ ਲੱਗੇ ਹੋਏ ਸਟਿੱਕਰ, ਆਓ ਝੁਕਾ ਹੈ, ਆਹ ਦੇਖੋ, ਜਾਣੀ ਕਿ ਪੂਰਾ ਘੈਂਟ ਟਰੈਕਟਰ ਹੈ ਜੇ ਕਿਸੇ ਸੱਜਣ ਨੇ ਖਰੀਦਣਾ। ਇਹ 2023 ਮਾਡਲ ਹੈ, 1000 ਘੰਟਾ ਇਹ ਚੱਲਿਆ ਹੋਇਆ। ਕੱਲਾ ਕੱਲਾ ਸਟਿੱਕਰ, ਕੱਲਾ ਕੱਲਾ ਕੰਪਨੀ ਦਾ ਮਾਰਕਾ ਇਹ ਟਰੈਕਟਰ ਦੇ ਉੱਪਰ ਹੈ। ਤੇ ਇਹਦੇ ਡੈਕ ਲੱਗਿਆ ਹੋਇਆ, ਆਹ ਦੇਖ ਲਓ ਕਿੰਨਾ ਹੈਵੀ ਡੈਕ ਲੱਗਿਆ ਹੋਇਆ। ਕੰਡੀਸ਼ਨ ਦਾ ਇਹ ਸਾਰਾ ਓਰੀਜਨਲ ਹੈ। ਜੇ ਕਿਸੇ ਸੱਜਣ ਨੇ ਇਹ ਖਰੀਦਣਾ, ਨੰਬਰ ਇਹਦਾ ਵੀ ਪੰਜਾਬ ਦਾ, ਨੰਬਰ ਇਹਦਾ ਵੀ ਪੰਜਾਬ ਦਾ। ਧਰਮੇ, ਰੇਸ ਰੂਸ ਵਾਲੀ ਸੀਲ ਦਿਖਾ ਦੇ ਬਈ, ਹੀਟ ਗਾਰਡ ਲੱਗੇ ਹੋਏ ਨੇ, ਪੈਰਦਾਨ ਚੈੱਕ ਕਰਵਾ ਦੇ, ਰੰਗ ਇਹਦੇ ਵੀ ਕਿਤੋਂ ਨਹੀਂ ਉਤਰਿਆ ਹੋਇਆ। ਇਹਦੇ ਵਿੱਚੋਂ ਜਦੋਂ ਤੁਸੀਂ ਐਂ ਕਰਕੇ ਪਾਓਗੇ ਨਾ ਟਰੈਕਟਰ ਦੇ ਵਿੱਚ ਤੇਲ, ਤੁਹਾਨੂੰ ਐਂ ਪਤਾ ਲੱਗ ਜੂ ਵੀ ਕਿੰਨੇ ਲੀਟਰ ਤੇਲ ਪੈ ਗਿਆ। ਕਹਿੰਦਾ ਇਹ 1.5 ਲੱਖ ਦਾ ਪ੍ਰੋਜੈਕਟ ਆ, 5000 ਲੀਟਰ ਵਾਲੀ ਇਹ ਟੈਂਕੀ ਹੈ ਤੇ ਟਾਇਰ ਟੂਰ ਇਹਦੇ ਵਧੀਆ ਪਏ ਨੇ, ਪੂਰੀ ਹੈਵੀ ਆ, ਮਜ਼ਬੂਤ ਹੈ। ਮਿਸਤਰੀ ਤੇਜਾ ਸਿੰਘ ਐਂਡ ਸੰਨਜ਼, ਲੁਧਿਆਣਾ ਰੋਡ, ਮਲੇਰਕੋਟਲੇ ਵਾਲਿਆਂ ਦੀ ਬਣੀ ਹੋਈ ਆ। ਵੈਸੇ ਵੀ ਮਲੇਰਕੋਟਲੇ ਵਾਲੇ ਮਸ਼ਹੂਰ ਨੇ। ਡਿਸਟ੍ਰੀਬਿਊਟਰ ਵਾਲੀਆਂ ਤਵੀਆਂ ਨੇ, ਇਹ ਖੁੱਲ੍ਹ ਵੀ ਜਾਂਦੀਆਂ ਨੇ, ਇਹ ਫੋਲਡ ਵੀ ਹੋ ਜਾਂਦੀਆਂ ਨੇ। ਧਰਮੇ, ਬਲੈਰੋ ਗੱਡੀ ਕੰਡੀਸ਼ਨ ਦੀ ਬਾਈ ਕਹਿੰਦਾ ਇਹ ਸਾਰੀ ਓਰੀਜਨਲ ਹੈ, 2016 ਮਾਡਲ ਹੈ। ਇਹਦੇ ਪੇਪਰ ਗੱਡੀ ਦੇ ਸਾਰੇ ਓਕੇ ਨੇ, ਫਸਟ ਓਨਰ ਦੀ ਗੱਡੀ ਹੈ, ਬਠਿੰਡੇ ਦਾ ਨੰਬਰ ਹੈ ਤੇ ਚਾਰੇ ਟਾਇਰ ਇਹਦੇ ਨਵੇਂ ਨੇ। ਅੰਦਰ ਹੀ ਲੱਗਦਾ 22-23 ਮਾਡਲ ਵਰਗੀ ਕੰਡੀਸ਼ਨ ਪਈ ਆ, 20 ਮਾਡਲ ਆ, 56 ਇੰਚੀ ਆ। ਦੋ ਟਰਾਲੀਆਂ ਧਰਮੇ ਆ ਖੜੀਆਂ ਨੇ, 18-18 ਫੁੱਟੀਆਂ ਟਰਾਲੀਆਂ ਨੇ ਇਹ, ਜੈਕ ਵਾਲੀਆਂ ਨੇ ਦੋਨੇ, ਦੇਖ ਲੈ ਹਨਾ। ਇਹ 8 ਫੁੱਟ ਚੌੜਾਈ ਹੈ ਤੇ 8 ਫੁੱਟ ਹੀ ਉਚਾਈ ਹੈ ਇਹਨਾਂ ਦੀ। ਜਮਾਂ ਨਵੇਂ ਟਾਇਰ ਚਾਰੇ ਅਪੋਲੋ ਦੇ ਨੇ, ਫਰਸ਼ ਫੁਰਸ਼ ਦੀ ਪੂਰੀ ਸਾਫ਼ ਪਈ ਹੈ। 19.5 ਫੁੱਟ ਤਾਂ ਇਹਦੀ ਹੈਗੀ ਹੈ ਲੰਬਾਈ ਤੇ 8 ਫੁੱਟ ਹੈਗੀ ਹੈ ਚੌੜਾਈ। ਵੀ ਕਿੰਨੀ ਕੁ ਚੱਲੀ ਹੋਊ ਦੇਖੋ, ਹਲੇ ਤਾਂ ਰੰਗ ਵੀ ਨਹੀਂ ਫਿੱਕਾ ਫਿੱਕਾ ਪਿਆ। ਇਹਦੇ ਨਾਲ ਬਈ ਸਾਰੀਆਂ ਪਾਈਪਾਂ ਪੂਪਾਂ ਮਿਲ ਜਾਣਗੀਆਂ, ਟਰੈਕਟਰ ਮਗਰ ਪਾਈ ਇੱਕ ਅੱਧੇ ਵਾਰੀ ਹੋਊ, ਦੇਖੀ ਲੱਗਦਾ। ਮਿੱਤਰੋ, ਜਿਹੜੇ ਘਰੇ ਤੁਹਾਨੂੰ ਮੈਂ ਲੈ ਕੇ ਆਇਆ ਨਾ, ਇੱਥੋਂ ਖੇਤੀਬਾੜੀ ਦਾ ਹਰ ਇੱਕ ਇੰਪਲੀਮੈਂਟ ਵਿਕਾਊ ਪਿਆ, ਹਰ ਇੱਕ ਇੰਪਲੀਮੈਂਟ। ਚਾਹੇ ਗੱਲ ਹਲਾਂ ਦੀ ਕਰ ਲਈਏ, ਚਾਹੇ ਗੱਲ ਤਵੀਆਂ ਦੀ ਕਰ ਲਈਏ, ਚਾਹੇ ਪਾਣੀ ਵਾਲੀ ਮੋਟਰ ਦੀ ਗੱਲ ਕਰ ਲਈਏ, ਚਾਹੇ ਗੱਲ ਤੂੜੀ ਵਾਲੇ ਰੀਪਰ ਦੀ ਕਰ ਲਈਏ, ਤੇ ਚਾਹੇ ਗੱਲ ਕਰ ਲਈਏ ਟਰਾਲੀਆਂ ਦੀ, ਤੇ ਚਾਹੇ ਗੱਲ ਕਰ ਲਈਏ ਟਰੈਕਟਰਾਂ ਦੀ, ਤੇ ਜਾਂ ਗੱਲ ਕਰ ਲਈਏ ਟਰਾਲੀਆਂ ਦੀ। ਐਦੋਂ ਵੀ ਇਲਾਵਾ ਬਹੁਤ ਕੁਝ ਵਿਕਾਊ ਆ ਮਿੱਤਰੋ। ਜੁੜੇ ਰਹੋ, ਵੀਡੀਓ ਨੂੰ ਐਂਡ ਤੱਕ ਦੇਖਿਓ। ਤੁਹਾਨੂੰ ਇਹ ਦੱਸਾਂਗੇ ਵੀ ਕਿਹੜੇ ਪਿੰਡ ਦੇ ਵਿੱਚ ਪਹੁੰਚੇ ਹੋਏ ਆ। ਹੋਰ ਵੀ ਵੱਡੀ ਗੱਲ ਹੈ, ਆਹ ਸਾਹਮਣੇ ਜਿਹੜੀ ਬਲੈਰੋ ਗੱਡੀ ਖੜੀ ਹੈ ਨਾ ਮਿੱਤਰੋ, ਇਹ ਵੀ ਵਿਕਾਊ ਹੈ ਯਾਰ। ਆ ਜਾਓ, ਕੱਲੀ ਕੱਲੀ ਦੀ ਡਿਟੇਲ ਦੱਸਣ ਲੱਗਿਆ। ਮੇਰੇ ਹੱਥ ਦੇ ਵਿੱਚ ਲਿਸਟ ਹੈ, ਅੱਧਾ ਘੰਟਾ ਤਾਂ ਲਿਖਣ ਤੇ ਲੱਗ ਗਿਆ, ਅੱਧਾ ਘੰਟਾ ਲਿਖਣ ਤੇ ਵੀ ਕਿਹੜੀ ਚੀਜ਼ ਕਿੰਨੇ ਦੀ ਦੇਣੀ ਆ। ਆਪਾਂ ਸ਼ੁਰੂਆਤੀ ਧਰਮੇ ਇੱਥੋਂ ਕਰ ਲੈਂਦੇ ਆ। ਜਿਹੜਾ ਮਿੱਤਰੋ ਆਹ 600 ਲੀਟਰ ਵਾਲਾ ਸਪਰੇਅ ਵਾਲਾ ਪੰਪ ਪਿਆ ਨਾ, ਸਪਰੇਅ ਵਾਲਾ ਪੰਪ 600 ਲੀਟਰ ਵਾਲਾ, ਜੇ ਕਿਸੇ ਨੇ ਇਹ ਲੈਣਾ ਹੋਇਆ, ਇਹਦੀ ਡਿਮਾਂਡ ਹੈਗੀ ਆ ਸਿਰਫ 30,000 ਰੁਪਈਆ। 30,000 ਰੁਪਈਆ ਬਾਈ ਨੇ ਮੰਗਿਆ, 600 ਲੀਟਰ ਇਹਦੇ ਵਿੱਚ ਪਾਣੀ ਪੈਂਦਾ। ਤੇ ਉਹ ਤੋਂ ਬਾਅਦ ਜੇ ਆਹ ਗੱਲ ਕਰ ਲਈਏ ਨਾ ਧਰਮੇ, ਜਿਹੜੇ ਹਲ ਪਏ ਨੇ ਨਾ, ਇਹ 15 ਹਲ ਨੇ ਬਾਈ, ਫੋਲਡਿੰਗ ਵਾਲੇ ਹਲ ਨੇ। ਇਹ ਖੁੱਲ੍ਹ ਜਾਂਦੇ ਆ ਤੇ ਫੋਲਡ ਹੋ ਜਾਂਦੇ ਆ, ਹਨਾ। ਤੇ ਇਹ ਬਣੇ ਹੋਏ ਨੇ ਨਿਊ ਮਾਲ ਵਾਲਿਆਂ ਦੇ। ਕੰਡੀਸ਼ਨ ਦਿਖਾ ਦੇ, ਪੂਰੇ ਹੈਵੀ ਹਲ ਨੇ। ਤੇ ਇਹਨਾਂ ਦੀ ਬਾਈ ਨੇ ਡਿਮਾਂਡ ਕੀਤੀ ਆ 65,000 ਰੁਪਈਆ। ਜੇ ਕਿਸੇ ਸੱਜਣ ਨੇ ਖਰੀਦਣੇ ਆ, 65,000 ਰੁਪਏ ਦੇ ਇਹ ਤੁਹਾਨੂੰ ਹਲ ਮਿਲ ਜਾਣਗੇ। ਉਹ ਤੋਂ ਬਾਅਦ ਜੇ ਗੱਲ ਕਰੀਏ ਆ ਜ਼ੀਰੋ ਡਰਿੱਲ ਦੀ, ਇਹ 13 ਪੋਰੀ ਦੀ ਜ਼ੀਰੋ ਡਰਿੱਲ ਆ ਬਾਈ। ਇਹਦੀ ਡਿਮਾਂਡ ਬਾਈ ਨੇ ਕੀਤੀ ਆ 35,000 ਰੁਪਈਆ। ਕਹਿੰਦਾ ਬਾਈ 35,000 ਦੀ ਆਪਾਂ ਇਹ ਦੇ ਦਾਂਗੇ। ਇਹ ਬਣੀ ਹੋਈ ਹੈ ਨਿਊ ਪੰਜਾਬ ਐਗਰੋਟੈਕ ਵਾਲਿਆਂ ਦੀ, ਤਲਵੰਡੀ ਰੋਡ ਨੀਅਰ ਮਾਡਰਨ ਜੇਲ੍ਹ ਫਰੀਦਕੋਟ ਵਾਲਿਆਂ ਦੀ, ਹਨਾ। ਉਹ ਤੋਂ ਬਾਅਦ ਧਰਮੇ ਪਿਆ ਤਾਂ ਬਾਈ ਲਵੇ ਸਮਾਨ ਬਾਹਲਾ ਹੈ। ਤੇ ਜਿਹੜਾ ਆਹ ਟਰੈਕਟਰ ਖੜਾ ਨਾ ਫਾਰਮ 60, ਦੇਖ ਜਮਾਂ ਹੀ ਨਵਾਂ, ਇਹ ਹੈਗਾ 24 ਮਾਡਲ, 24 ਮਾਡਲ ਟਰੈਕਟਰ ਹੈ ਇਹ। ਇਹਦਾ ਬਠਿੰਡੇ ਦਾ ਨੰਬਰ ਹੈ, ਇਹ ਪਹਿਲੀ ਪਾਰਟੀ ਦੇ ਨਾਮ ਹੈ ਤੇ ਚੱਲਿਆ ਹੋਇਆ ਸਿਰਫ ਇਹ 270 ਘੰਟੇ। ਕੰਡੀਸ਼ਨ ਦਿਖਾ ਬਈ ਇਹਦੀ, 270 ਘੰਟੇ ਚੱਲਿਆ ਹੋਇਆ ਧਰਮੇ। ਆ ਸਾਰਾ ਟਰੈਕਟਰ 270 ਘੰਟੇ ਦੇਖ ਲੈ। ਇਹਦਾ ਪੰਜਾਬ ਦਾ ਨੰਬਰ ਹੈ, ਫਸਟ ਪਾਰਟੀ ਦੇ ਨਾਮ ਹੈ। ਤੇ ਜੇ ਗੱਲ ਕਰੀਏ ਇਹਦੇ ਰੇਟ ਦੀ, ਬਾਈ ਨੇ 7,25,000 ਰੁਪਏ ਟਰੈਕਟਰ ਦੀ ਡਿਮਾਂਡ ਰੱਖੀ ਆ। 7,25,000, ਜਮਾਂ ਹੀ ਸ਼ੋਰੂਮ ਕੰਡੀਸ਼ਨ ਆ ਯਾਰ, ਘੈਂਟ ਆ ਪੂਰਾ ਟਰੈਕਟਰ, ਸਕ੍ਰੈਚ ਕਿਤੇ ਵੀ ਨਹੀਂ। ਕੱਲਾ ਕੱਲਾ ਕੰਪਨੀ ਦਾ ਮਾਰਕਾ, ਕੱਲਾ ਕੱਲਾ ਸਟੀਕਰ। ਧਰਮੇ ਉਰੇ ਹੀ ਬਾਈ, ਆ ਚੈੱਕ ਕਰ ਬਾਈ, ਦੇਖ ਦੀਂਹਦੇ ਆ ਲੱਗੇ ਹੋਏ, ਆ ਦੇਖ ਦੀਂਹਦੇ ਆ ਲੱਗੇ ਹੋਏ ਸਟੀਕਰ, ਆਓ ਚਕਾ ਹੈ, ਆ ਦੇਖ, ਜਾਣੀ ਕਿ ਪੂਰਾ ਘੈਂਟ ਟਰੈਕਟਰ ਹੈ ਜੇ ਕਿਸੇ ਸੱਜਣ ਨੇ ਖਰੀਦਣਾ। ਇਹ ਤੋਂ ਬਾਅਦ ਜਿਹੜਾ ਆ ਖੜਾ ਨਾ 5210, ਇਹ ਹੈਗਾ 2023 ਮਾਡਲ। ਇਹ 2023 ਮਾਡਲ ਹੈ, 1000 ਘੰਟਾ ਇਹ ਚੱਲਿਆ ਹੋਇਆ। ਕੱਲਾ ਕੱਲਾ ਸਟੀਕਰ, ਕੱਲਾ ਕੱਲਾ ਕੰਪਨੀ ਦਾ ਮਾਰਕਾ ਇਹ ਟਰੈਕਟਰ ਦੇ ਉੱਪਰ ਹੈ। ਤੇ ਇਹਦੇ ਡੈਕ ਲੱਗਿਆ ਹੋਇਆ, ਆਹ ਦੇਖ ਲਓ ਕਿੰਨਾ ਹੈਵੀ ਡੈਕ ਲੱਗਿਆ ਹੋਇਆ। ਕੰਡੀਸ਼ਨ ਦਾ ਇਹ ਸਾਰਾ ਓਰੀਜਨਲ ਹੈ। ਜੇ ਕਿਸੇ ਸੱਜਣ ਨੇ ਇਹ ਖਰੀਦਣਾ, ਨੰਬਰ ਇਹਦਾ ਵੀ ਪੰਜਾਬ ਦਾ, ਨੰਬਰ ਇਹਦਾ ਵੀ ਪੰਜਾਬ ਦਾ। ਧਰਮੇ ਰੇਸ ਰੂਸ ਵਾਲੀ ਸੀਲ ਦਿਖਾ ਦੇ ਬਈ, ਹੀਟ ਗਾਰਡ ਲੱਗੇ ਹੋਏ ਨੇ, ਪੈਰਦਾਨ ਚੈੱਕ ਕਰਵਾ ਦੇ, ਰੰਗ ਇਹਦੇ ਵੀ ਕਿਤੋਂ ਨਹੀਂ ਉਤਰਿਆ ਹੋਇਆ। ਐਡਜਸਟੇਬਲ ਸਟੀਅਰਿੰਗ ਵਾਲਾ ਗੇਅਰ ਪ੍ਰੋ ਹੈ, 23 ਮਾਡਲ ਹੈ, 1000 ਘੰਟਾ ਚੱਲਿਆ ਹੋਇਆ, ਪੰਜਾਬ ਦਾ ਨੰਬਰ ਹੈ ਤੇ ਫਸਟ ਪਾਰਟੀ ਹੈ। ਇਹਦਾ ਰੇਟ ਹੈਗਾ 9,50,000 ਰੁਪਈਆ। 9,50,000 ਦੇ ਵਿੱਚ ਨਾ ਇਸੇ ਤਰ੍ਹਾਂ ਡੈਕ ਲੱਗਿਆ ਲਗਾਇਆ ਤੁਹਾਨੂੰ ਸਾਰਾ ਕੁਝ ਹੀ ਮਿਲ ਜੂਗਾ, ਇਸੇ ਤਰ੍ਹਾਂ ਜਿਵੇਂ ਇਹ ਪਿਆ। ਇਹ ਤੋਂ ਬਾਅਦ ਇਧਰਲੇ ਪਾਸੇ ਜਿਹੜੀ ਆ ਖੜੀ ਨਾ ਬਈ, ਇਹ ਡੀਜ਼ਲ ਵਾਲੀ ਟੈਂਕੀ ਵੀ ਵਿਕਾਊ ਆ। ਇਹ 5000 ਲੀਟਰ ਵਾਲੀ ਡੀਜ਼ਲ ਵਾਲੀ ਟੈਂਕੀ ਆ ਧਰਮੇ। ਘੱਟ ਤੋਂ ਘੱਟ ਬਈ ਬਾਈ ਕਹਿੰਦਾ 1.5 ਲੱਖ ਦਾ ਤਾਂ ਇਹਦੇ ਆਹ ਸਿਸਟਮ ਲੱਗਿਆ ਹੋਇਆ, 1.5 ਲੱਖ ਦਾ। ਇਹਦੇ ਵਿੱਚੋਂ ਜਦੋਂ ਤੁਸੀਂ ਐਂ ਕਰਕੇ ਪਾਓਗੇ ਨਾ, ਟਰੈਕਟਰ ਦੇ ਵਿੱਚ ਤੇਲ, ਤੁਹਾਨੂੰ ਐਂ ਪਤਾ ਲੱਗ ਜੂ ਵੀ ਕਿੰਨੇ ਲੀਟਰ ਤੇਲ ਪੈ ਗਿਆ। ਕਹਿੰਦਾ ਇਹ 1.5 ਲੱਖ ਦਾ ਪ੍ਰੋਜੈਕਟ ਆ, 5000 ਲੀਟਰ ਵਾਲੀ ਇਹ ਟੈਂਕੀ ਹੈ ਤੇ ਟਾਇਰ ਟੂਰ ਇਹਦੇ ਵਧੀਆ ਪਏ ਨੇ, ਪੂਰੀ ਹੈਵੀ ਆ, ਮਜ਼ਬੂਤ ਹੈ। ਤੇ ਜੇ ਗੱਲ ਕਰੀਏ ਇਹਦੀ ਡਿਮਾਂਡ ਬਾਈ ਨੇ ਰੱਖੀ ਹੈ 1,65,000 ਰੁਪਈਆ। ਇਸੇ ਤਰ੍ਹਾਂ ਹੀ ਮਿਲ ਜੂ ਮਿਸਤਰੀ ਤੇਜਾ ਸਿੰਘ ਐਂਡ ਸਨਜ਼, ਲੁਧਿਆਣਾ ਰੋਡ, ਮਲੇਰਕੋਟਲੇ ਵਾਲਿਆਂ ਦੀ ਬਣੀ ਹੋਈ ਹੈ। ਵੈਸੇ ਵੀ ਮਲੇਰਕੋਟਲੇ ਵਾਲੇ ਮਸ਼ਹੂਰ ਨੇ। 1,65,000 ਰੁਪਏ ਇਹਦੀ ਮੰਗ ਕੀਤੀ ਹੈ। ਉਹ ਤੋਂ ਬਾਅਦ ਇਹ ਵੱਟਾਂ ਪਾਉਣ ਵਾਲਾ ਜਿੰਦਰਾ ਪਿਆ ਤੇ ਨਾਲ ਇਹਦੇ ਨਾ ਆ ਸਿੰਗਲ, ਜਿਵੇਂ ਕਹਿ ਦਈਏ ਆਪਾਂ, ਹਲ ਪਿਆ ਸਿੰਗਲ, ਇਹਨੂੰ ਹਲ ਜਾਂ ਕਹਿੰਦੇ ਨੇ, ਕਈ ਇਹਨੂੰ ਚੁੰਝ ਵੀ ਕਹਿੰਦੇ, ਇਹਦੇ ਬਹੁਤ ਨਾਮ ਨੇ। ਇਹ ਦੋਨਾਂ ਦਾ ਬਾਈ ਹੋਰਾਂ ਨੇ ਡਿਮਾਂਡ ਰੱਖੀ ਆ 30,000 ਰੁਪਈਆ। ਕਹਿੰਦੇ ਇਹ ਦੋਨੇ ਚੀਜ਼ਾਂ ਆਪਾਂ 30,000 ਦੀਆਂ ਦੇ ਦਾਂਗੇ। ਉਹ ਤੋਂ ਬਾਅਦ ਉਧਰਲੇ ਪਾਸੇ ਨਾ ਧਰਮੇ ਉਹ ਤਵੀਆਂ ਪਈਆਂ ਨੇ ਬਾਈ, ਆਹ ਤਵੀਆਂ ਨੇ, ਇਹ ਬਾਈ ਦਾ ਸੈੱਟ ਆ ਤਵੀਆਂ ਦਾ, ਹਨਾ। ਮਹਿਲ ਐਗਰੀ ਵਰਕਸ ਲਿੰਕ ਰੋਡ ਮਾਨਸਾ ਵਾਲਿਆਂ ਦਾ ਇਹ ਬਣਿਆ ਹੋਇਆ। ਜੈਕ ਦਿਖਾ ਦੇ ਲੱਗਿਆ ਹੋਇਆ। ਡਿਸਟ੍ਰੀਬਿਊਟਰ ਵਾਲੀਆਂ ਤਵੀਆਂ ਨੇ, ਇਹ ਖੁੱਲ੍ਹ ਵੀ ਜਾਂਦੀਆਂ ਨੇ, ਇਹ ਫੋਲਡ ਵੀ ਹੋ ਜਾਂਦੀਆਂ ਨੇ। ਤੇ ਇਹਨਾਂ ਦੀ ਡਿਮਾਂਡ ਕੀਤੀ ਆ ਬਾਈ ਨੇ 90,000 ਰੁਪਈਆ। ਬਾਈ ਤਵੇ ਨੇੜੇ ਹੋ ਕੇ ਦਿਖਾ ਦੀਂ, ਜਮਾਂ ਨਵੀਂ ਕੰਡੀਸ਼ਨ ਦੇ ਨੇ, ਦੇਖ ਜਮਾਂ ਨਵੀਂ ਕੰਡੀਸ਼ਨ ਤੇ ਬਹੁਤ ਘੱਟ ਚੱਲੀਆਂ ਹੋਈਆਂ ਨੇ। 90,000 ਇਹਨਾਂ ਦੀ ਡਿਮਾਂਡ ਹੈ। ਤੇ ਜਿਹੜੀ ਆਹ ਟਰਾਲੀ ਖੜੀ ਹੈ ਨਾ, ਇਹਦਾ ਸਾਈਜ਼ ਹੈਗਾ 8 ਫੁੱਟ ਇਹ ਲੰਬੀ ਹੈ ਤੇ 5 ਕੁ ਫੁੱਟ ਹੈਗੀ ਇਹ ਚੌੜਾਈ ਦੇ ਵਿੱਚ। ਬੈੱਡ ਬੁੱਡ ਇਹਦੇ ਲੱਗਿਆ ਹੋਇਆ, ਤਾਂ ਮੈਂ ਉੱਚਾ ਹੋ ਕੇ ਦਿਖਾਈ ਬਈ, ਤਾਂ ਫਰਸ਼ ਫੁਰਸ਼ ਸਾਰਾ ਵਧੀਆ ਪਿਆ। ਇਹਦੀ ਡਿਮਾਂਡ ਬਾਈ ਨੇ ਰੱਖੀ ਹੈ 65,000 ਰੁਪਈਆ। ਕਹਿੰਦਾ 65,000 ਦੀ ਆਪਾਂ ਇਹ ਦੇਵਾਂਗੇ। ਉਹ ਤੋਂ ਬਾਅਦ ਜੇ ਕਿਸੇ ਸੱਜਣ ਨੇ ਮੋਟਰ ਲੈਣੀ ਹੈ, ਇਹ 25 ਦੀ ਮੋਟਰ ਹੈ, ਮਾਰਕਾ ਇਹਦੀ ਸਾਨੂੰ ਪਤਾ ਨਹੀਂ ਲੱਗਿਆ, ਮੈਂ ਕਹਿੰਦਾ ਹਿੰਦੁਸਤਾਨ ਦੀ ਹੈ। 25 ਦੀ ਮੋਟਰ ਹੈ ਇਹ, ਇਹਦਾ 35,000 ਰੁਪਈਆ ਬਾਈ ਨੇ ਰੇਟ ਰੱਖਿਆ, ਬਾਕੀ ਮੌਕੇ ਤੇ ਥੋੜਾ ਮੋਟਾ ਰੇਟ ਬਣ ਜਾਂਦਾ ਹੁੰਦਾ ਹੈ ਨਾ। ਉਹ ਤੋਂ ਬਾਅਦ ਜਿਹੜੀ ਆਹ ਚਰਖੜੀ ਪਈ ਹੈ ਨਾ ਧਰਮੇ, ਇਹ ਕੱਦੂ ਵਾਲੀ ਚਰਖੜੀ ਹੈ। ਜੇ ਕਿਸੇ ਸੱਜਣ ਨੇ ਇਹ ਖਰੀਦਣੀ ਹੋਵੇ, ਇਹ ਬਾਈ ਕਹਿੰਦਾ ਵੀਰੇ ਆਪਾਂ ਦੇ ਦਾਂਗੇ 28,000 ਦੀ, 28,000 ਦੀ ਆ ਇਹ। ਤੇ ਕੱਦੂ ਵਾਲੀ ਚਰਖੜੀ ਕਹਿੰਦੇ ਨੇ। ਆਹ ਫਾਲਾਂ ਫੁੱਲ ਧਰਮੇ ਦਿਖਾ ਦੀਂ, ਪੂਰੇ ਹਲ ਵਧੀਆ ਲੱਗੇ ਹੋਏ ਨੇ, ਮਜ਼ਬੂਤ ਬਲੇਡ ਲੱਗੇ ਹੋਏ ਨੇ। ਤੇ ਇਹਦਾ ਰੇਟ ਦੱਸਿਆ 28,000 ਰੁਪਈਆ। ਉਹ ਤੋਂ ਬਾਅਦ ਜਿਹੜੀ ਆਹ ਬਲੈਰੋ ਗੱਡੀ ਖੜੀ ਹੈ ਨਾ ਬਾਈ ਧਰਮੇ, ਬਲੈਰੋ ਗੱਡੀ ਕੰਡੀਸ਼ਨ ਦੀ ਬਾਈ ਕਹਿੰਦਾ ਇਹ ਸਾਰੀ ਓਰੀਜਨਲ ਹੈ, 2016 ਮਾਡਲ ਹੈ, ਇਹਦੇ ਪੇਪਰ ਗੱਡੀ ਦੇ ਸਾਰੇ ਓਕੇ ਨੇ, ਫਸਟ ਓਨਰ ਦੀ ਗੱਡੀ ਹੈ, ਬਠਿੰਡੇ ਦਾ ਨੰਬਰ ਹੈ ਤੇ ਚਾਰੇ ਟਾਇਰ ਇਹਦੇ ਨਵੇਂ ਨੇ, ਚਾਰੇ ਟਾਇਰਾਂ ਦਾ ਤੁਹਾਨੂੰ ਬਿੱਲ ਵੀ ਮਿਲ ਜੂਗਾ। ਬਾਈ ਨੇੜੇ ਹੋ ਕੇ ਦਿਖਾ ਦੇ, ਕੰਡੀਸ਼ਨ ਗੱਡੀ ਦੀ ਵਿੱਚੋਂ ਚੈੱਕ ਕਰਵਾ ਦੇ। ਤੇ ਬਲੈਰੋ ਕੈਂਪਰ ਹੈ ਇਹ 2016 ਮਾਡਲ। ਤੇ ਜੇ ਕਿਸੇ ਸੱਜਣ ਨੇ ਖਰੀਦਣੀ ਹੋਈ, ਪਿੱਛੇ ਵੀ ਆਹ ਮੈਟ ਮੂਟ ਦਿਖਾ ਦੇ ਸਾਰਾ, ਦੇਖੀ ਆਹ ਚੀਜ਼ਾਂ ਦੀਆਂ ਬਹੁਤ ਛੇਤੀ ਦਬਦੀਆਂ ਹੁੰਦੀਆਂ ਨੇ, ਯਾਨੀ ਕਿ ਬਾਈ ਹੋਰਾਂ ਦੀ ਸਾਂਭ ਦੇ ਵਿੱਚ ਆ, 16 ਮਾਡਲ ਆ, ਬਾਈ ਹੋਰਾਂ ਨੇ ਨਵੀਂ ਕਢਵਾਈ ਤੀ। ਇਹਦਾ ਰੇਟ ਹੈਗਾ 5,25,000 ਰੁਪਈਆ, 5,25,000 ਰੁਪਈਆ ਰੇਟ ਇਹਦਾ। ਤੇ ਜੁੜੇ ਰਹੋ, ਹੁਣ ਤੁਹਾਨੂੰ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਦਿਖਾਉਣੇ ਆ। ਜਿਹੜਾ ਇੱਧਰਲੇ ਪਾਸੇ ਆ ਨਾ ਧਰਮੇ, ਆ ਬਾਗਲ ਜਿਹਾ ਪਿਆ ਬਾਈ ਦਾ, ਇਹਦੇ ਵਿੱਚ ਵੀ ਬਹੁਤ ਸਾਰੀਆਂ ਚੀਜ਼ਾਂ ਵਿਕਾਊ ਪਈਆਂ ਨੇ। ਬਾਈ ਦਾ ਕਾਰੋਬਾਰ ਬਹੁਤ ਜਿਵੇਂ ਕਹਿ ਦਈਏ ਵੱਡੇ ਪੱਧਰ ਤੇ ਆ। ਤੇ ਜਿਹੜਾ ਧਰਮੇ ਉਹ ਖੜਾ ਨੀ KS ਵਾਲਿਆਂ ਦਾ, ਇਹ 20 ਮਾਡਲ ਹੈ, ਕੰਡੀਸ਼ਨ ਦਿਖਾ। ਅੰਦਰ ਹੀ ਲੱਗਦਾ 22-23 ਮਾਡਲ ਵਰਗੀ ਕੰਡੀਸ਼ਨ ਪਈ ਆ। 20 ਮਾਡਲ ਆ, 56 ਇੰਚੀ ਹੈ। ਇਹਦੇ ਨਾਲ ਦੋ ਟਰਾਲੀਆਂ ਨੇ, ਦੋ ਟਰਾਲੀਆਂ ਹੈਗੀਆਂ ਨੇ 18-18 ਫੁੱਟੀਆਂ ਤੇ ਬਹੁਤ ਹੈਵੀ ਦੇ ਵਿੱਚ ਨੇ। ਜੇ ਕਿਸੇ ਨੇ ਤਿੰਨੇ ਚੀਜ਼ਾਂ ਲੈਣੀਆਂ ਨੇ ਤਾਂ ਬਾਈ ਨੇ 5 ਲੱਖ ਤੇ 25,000 ਰੁਪਈਆ ਰੱਖਿਆ। ਜੇ ਕੱਲੀ ਲੈਣੀ ਹੈ ਤਾਂ ਕੱਲੀ ਦਾ ਰੇਟ ਵੀ ਅਲੱਗ ਲੱਗ ਜੂ। ਨੰਬਰ ਕੈਪਸ਼ਨ ਦੇ ਵਿੱਚ ਆ, ਸੰਪਰਕ ਕਰ ਲਓ। ਤੇ ਆਹ ਖੜੀਆਂ ਨੇ ਦੋ ਟਰਾਲੀਆਂ, ਦੋ ਟਰਾਲੀਆਂ ਧਰਮੇ ਆਹ ਖੜੀਆਂ ਨੇ, 18-18 ਫੁੱਟੀਆਂ ਟਰਾਲੀਆਂ ਨੇ ਇਹ, ਜੈਕ ਵਾਲੀਆਂ ਨੇ ਦੋਨੇ, ਦੇਖ ਲਾ ਹਨਾ। ਇਹ 8 ਫੁੱਟ ਚੌੜਾਈ ਹੈ ਤੇ 8 ਫੁੱਟ ਹੀ ਉਚਾਈ ਹੈ ਇਹਨਾਂ ਦੀ। ਇੱਕ ਇਹ ਆ ਤੇ ਇੱਕ ਇਧਰਲੇ ਪਾਸੇ ਖੜੀ ਆ, ਦੇਖ ਨੇੜੇ ਹੋ ਕੇ ਦਿਖਾ ਦੇ। ਇਹ ਦੋਨੇ ਟਰਾਲੀਆਂ ਤੇ ਪਲੱਸ ਤੂੜੀ ਵਾਲਾ ਰੀਪਰ, ਇਹ ਦੋਨੇ ਟਰਾਲੀਆਂ ਨੇ, ਇੱਕ ਰੀਪਰ ਹੈ। 5 ਲੱਖ ਤੇ 25,000 ਰੁਪਈਆ ਤਿੰਨੇ ਚੀਜ਼ਾਂ ਦੀ ਬਾਈ ਨੇ ਡਿਮਾਂਡ ਰੱਖੀ ਹੈ। ਜੇ ਕਿਸੇ ਭਰਾ ਨੇ ਖਰੀਦਣੀਆਂ ਹੋਈਆਂ ਨਾ ਤਾਂ ਖਰੀਦ ਲਿਓ। ਤੇ ਜਿਹੜੀਆਂ ਇੱਧਰ ਖੜੀਆਂ ਨਾ ਧਰਮੇ, ਆਹ ਦੇਖ, ਆਹ ਟਰਾਲੀ ਦੇਖ, ਇਹਦਾ ਸਾਈਜ਼ ਹੈਗਾ 11 6.5, 11 6.5 ਇਹਦਾ ਸਾਈਜ਼ ਹੈ। ਜੈਕ ਵਾਲੀ ਟਰਾਲੀ ਹੈ ਤੇ ਟਾਇਰਾਂ ਦੀ ਕੰਡੀਸ਼ਨ ਇਹਦੇ 90 ਪੈਸੇ ਹੈ। ਪੋਲੋ ਦੇ ਨੇ ਚਾਰੇ ਟਾਇਰ, ਜਮਾਂ ਨਵੇਂ ਹੋ ਕੇ ਦਿਖਾ, ਜਮਾਂ ਨਵੇਂ ਟਾਇਰ ਚਾਰੇ ਪੋਲੋ ਦੇ ਨੇ। ਫਰਸ਼ ਫੁਰਸ਼ ਦੀ ਪੂਰੀ ਸਾਫ਼ ਪਈ ਹੈ। ਇਹਦਾ ਰੇਟ ਬਾਈ ਨੇ ਮੰਗਿਆ, ਕਹਿੰਦਾ 2 ਲੱਖ ਤੇ 10,000 ਦੀ ਆਪਾਂ ਇਹ ਟਰਾਲੀ ਦਵਾਂਗੇ। ਤੇ ਜਿਹੜੀ ਆਹ ਖੜੀ ਹੈ ਨਾ, ਇਹਦਾ ਸਾਈਜ਼ ਹੈਗਾ ਵੀਰੇ ਆਪਣਾ 10.5 ਫੁੱਟੀ ਆ ਇਹ, ਤੇ ਇਹਦਾ ਰੇਟ ਬਾਈ ਨੇ ਮੰਗਿਆ ਸਿਰਫ 60,000 ਰੁਪਈਆ। ਇਹ ਬਿਨਾਂ ਜੈਕ ਵਾਲੀ ਟਰਾਲੀ ਹੈ। ਤੇ ਇੱਕ ਉਧਰਲੇ ਪਾਸੇ ਨਾ ਧਰਮੇ ਹੋ ਖੜਾ ਓਹਲੇ ਦੇ ਵਿੱਚ, ਜੇ ਕਈ ਸੱਜਣ, ਕੋਈ ਸੱਜਣ ਭੂੰਗ ਦਾ ਕੰਮ ਕਰਦੇ ਨੇ ਹਨਾ, ਤੂੜੀ ਦਾ ਕੰਮ ਕਰਦੇ ਨੇ, ਉਹਨਾਂ ਨੂੰ ਹੈਵੀ ਟਰਾਲੀ ਦੀ ਲੋੜ ਹੁੰਦੀ ਹੈ, ਮਜ਼ਬੂਤ ਟਰਾਲੀ ਦੀ ਲੋੜ ਹੁੰਦੀ ਹੈ। ਤੇ ਆਹ ਖੜੀ ਹੈ ਮਿੱਤਰੋ ਤੁਹਾਡੇ ਵਾਸਤੇ। ਜੇ ਇਹਦੇ ਸਾਈਜ਼ ਦੀ ਗੱਲ ਕਰੀਏ ਨਾ, ਇਹ 19.5 ਫੁੱਟ ਲੰਬਾਈ ਹੈ ਬਾਈ ਇਹਦੀ, 19.5 ਫੁੱਟ ਤਾਂ ਇਹਦੀ ਹੈਗੀ ਹੈ ਲੰਬਾਈ ਤੇ 8 ਫੁੱਟ ਹੈਗੀ ਹੈ ਚੌੜਾਈ। ਧਰਮੇ ਜਮਾਂ ਨਵੀਂ ਟਰਾਲੀ ਹੈ। ਤੇ ਆਹ ਉਰੇ ਆਈਂ, ਬਾਕੀ ਸੱਜਣ ਟਾਇਰਾਂ ਤੋਂ ਅੰਦਾਜ਼ਾ ਲਾ ਲੈਣਗੇ ਵੀ ਕਿੰਨੀ ਕੁ ਚੱਲੀ ਹੋਊ। ਦੇਖੋ ਹਲੇ ਤਾਂ ਰੰਗ ਵੀ ਨਹੀਂ ਫਿੱਕਾ ਫਿੱਕਾ ਪਿਆ। ਇਹਦੇ ਨਾਲ ਬਈ ਸਾਰੀਆਂ ਪਾਈਪਾਂ ਪੂਪਾਂ ਮਿਲ ਜਾਣਗੀਆਂ। ਤੇ ਇਧਰਲੇ ਪਾਸੋਂ ਕੰਡੀਸ਼ਨ ਦਿਖਾ ਧਰਮੇ ਆ ਕੇ ਦੇਖ, ਜਮਾਂ ਹੀ ਨਵੀਂ ਟਰਾਲੀ ਹੈ। ਵਿੱਚੋਂ ਚੈੱਕ ਕਰਵਾ, ਵਿੱਚੋਂ ਚੈੱਕ ਕਰਵਾ ਨੇੜੇ ਹੋ ਕੇ ਫਰਸ਼ ਫੁਰਸ਼, ਆਹ ਹੁੱਕਾਂ ਹਾਕਾਂ ਸਾਰੀਆਂ ਦਿਖਾ। ਆਹ ਦੇਖ ਗਰਦ ਗੁਰਦ ਖੋਰੇ, ਲਾਈਟਾਂ ਲੂਟਾਂ, ਯਾਨੀ ਕਿ ਯਾਰ ਪੂਰਾ ਘੈਂਟ ਕੰਮ ਕੀਤਾ ਹੋਇਆ। 19.5 ਫੁੱਟ ਬਈ ਇਹਦੀ ਲੰਬਾਈ ਹੈ ਤੇ 8 ਫੁੱਟ ਇਹਦੀ ਚੌੜਾਈ ਹੈ। ਹੁੱਕ ਧਰਮੇ ਦਿਖਾ ਦੇ, ਇੱਥੋਂ ਦੇਖੋ ਵੀ ਕਿੰਨੀ ਕੁ ਚੱਲੀ ਹੋਊ। ਮੈਨੂੰ ਤਾਂ ਲੱਗਦਾ ਯਾਰ ਟਰੈਕਟਰ ਮੰਗਰ ਪਾਈ ਇੱਕ ਅੱਧੇ ਵਾਰੀ ਹੋਊ, ਦੇਖੀ ਲੱਗਦਾ। 19.5 ਫੁੱਟ ਲੰਬਾਈ ਚ ਹੈ ਟਰਾਲੀ। ਇਹਦਾ ਬਾਈ 6 ਲੱਖ ਤੇ 50,000 ਰੁਪਈਆ ਮੰਗਦਾ। ਜਿਹੜੀ ਵੀ ਚੀਜ਼ ਤੁਹਾਡੇ ਪਸੰਦ ਆਉਂਦੀ ਹੈ ਮਿੱਤਰੋ, ਤੁਸੀਂ ਨੇ ਆਉਣਾ ਕਿੱਥੇ ਹੈ? ਅਸੀਂ ਖੜੇ ਹਾਂ ਪਿੰਡ ਜੰਗੀਆਣਾ, ਡਿਸਟ੍ਰਿਕਟ ਬਠਿੰਡੇ ਦਾ ਪਿੰਡ ਹੈ, ਭਦੌੜ ਤੋਂ 4 ਕਿਲੋਮੀਟਰ ਦੀ ਦੂਰੀ ਤੇ ਪੈ ਜਾਂਦਾ ਹੈ।
ਤੇ ਜੇ ਕੋਈ ਵੀ ਭਰਾ ਆਉਣਾ ਚਾਹੁੰਦਾ ਨਾ, ਇਹ ਇਹਨਾਂ ਦੇ ਵਿੱਚੋਂ ਕੋਈ ਵੀ ਚੀਜ਼ ਖਰੀਦਣੀ ਚਾਹੁੰਦਾ, ਨੰਬਰ ਆਪਾਂ ਕੈਪਸ਼ਨ ਦੇ ਵਿੱਚ ਲਿਖਤਾ ਤੇ ਤੁਸੀਂ ਬਾਈ ਨਾਲ ਸੰਪਰਕ ਕਰੋ। ਜੰਗੀਆਣੇ ਪਿੰਡ ਦੇ ਵਿੱਚ ਐਂਟਰ ਹੋਣ ਤੋਂ ਪਹਿਲਾਂ ਹੀ ਸੱਜੇ ਪਾਸੇ ਨਾ ਪਹੀ ਆਉਂਦੀ ਹੈ, ਬਾਈ ਦਾ ਸਪੈਸ਼ਲ ਘਰੇ ਹੀ ਆਉਂਦੀ ਹੈ ਤੇ ਇਹ ਸਾਰੀਆਂ ਚੀਜ਼ਾਂ ਬਾਈ ਦੇ ਘਰੇ ਵਿਕਾਊ ਖੜੀਆਂ ਨੇ। ਤੇ ਆਜੋ ਕਰਾਂ ਫਟਾਫਟ ਮਿੱਤਰੋ, ਕੋਈ ਵੀ ਸੱਜਣ ਜਿਹੜੀ ਵੀ ਚੀਜ਼ ਤੁਹਾਡੇ ਪਸੰਦ ਆਉਂਦੀ ਹੈ, ਲੁੱਟ ਮੇਲਾ।